Cheema Mandi ਇੱਥੇ ਰੀਸੈਂਟਲੀ ਨਵੀਂ ਸਬ ਤਹਿਸੀਲ ਬਣੀ ਹੈ, ਜਿਹੜੀ ਕਿ ਚਾਲੂ ਹੋ ਚੁੱਕੀ ਹੈ, ਜਿਹਦੇ ਵਿੱਚ ਤਹਿਸੀਲਦਾਰ, ਸਬ ਤਹਿਸੀਲਦਾਰ, ਫਰਦ ਕੇਂਦਰ, ਨਾਲ ਹੀ ਸੇਵਾ ਕੇਂਦਰ, ਨਾਲ ਹੀ ਨਗਰ ਪੰਚਾਇਤ ਦਾ ਦਫ਼ਤਰ ਹੈ। ਸਾਰੀਆਂ ਫੈਸਿਲਿਟੀਆਂ ਲੋਕਾਂ ਨੂੰ ਇੱਕੋ ਛੱਤ ਥੱਲੇ ਮਿਲ ਰਹੀਆਂ ਨੇ। ਪਹਿਲਾਂ ਇਹ ਤਿੰਨ ਚਾਰ ਜਗ੍ਹਾ ਤੇ ਜਾਣਾ ਪੈਂਦਾ ਸੀ, ਪਟਵਾਰਖਾਨਾ ਕਿਤੇ ਹੋਰ ਸੀ, ਫਰਦ ਕੇਂਦਰ ਕਿਤੇ ਹੋਰ ਸੀ, ਰਜਿਸਟਰੀ ਵਾਸਤੇ ਸੁਨਾਮ ਜਾਣਾ ਪੈਂਦਾ ਸੀ। ਸੋ ਹੁਣ ਕਿਉਂਕਿ ਇਹ ਜਿਹੜਾ ਕਸਬਾ ਹੈ, ਇਹ ਆਲੇ ਦੁਆਲੇ ਦੇ ਪੰਦਰਾਂ ਤੋਂ ਵੀਹ ਪਿੰਡਾਂ ਦਾ ਸੈਂਟਰ ਪੈਂਦਾ, ਚਿਰ ਦੀ ਡਿਮਾਂਡ ਸੀ, ਮੰਗ ਸੀ, ਉਹ ਅਸੀਂ ਪੂਰੀ ਕੀਤੀ ਹੈ। ਤੇ ਇੱਥੇ ਹਸਪਤਾਲ ਦੀ ਬਹੁਤ ਵੱਡੀ ਕਮੀ ਸੀ, ਹਸਪਤਾਲ ਬਣ ਰਿਹਾ ਤੁਹਾਡੇ ਸਾਹਮਣੇ। ਇਹਦੀ ਤੀਹ ਛੇ ਤੱਕ ਦੀ ਇਹਦੀ ਟਾਈਮ ਬਾਉਂਡ ਹੈ, ਯਾਨੀ ਕਿ ਤੀਹ ਜੂਨ ਤੱਕ ਤਿਆਰ ਹੋ ਜਾਊਗਾ। ਵੀਹ ਬੈੱਡ ਦਾ ਹਸਪੀਟਲ ਹੈ, ਐਮਰਜੈਂਸੀ ਓ ਪੀ ਡੀ ਤਾਂ ਪਹਿਲਾਂ ਹੀ ਚੱਲਦਾ, ਆਈ ਪੀ ਡੀ ਬਾਅਦ ਚੱਲੂਗਾ। ਤੇ ਕਿਉਂਕਿ ਇੱਥੋਂ, ਕਿਉਂਕਿ ਮੇਰਾ ਪਿੰਡ ਇੱਥੋਂ ਤਿੰਨ ਕਿਲੋਮੀਟਰ ਹੀ ਹੈ, ਸਾਨੂੰ ਪਤਾ ਹੈ ਕਿ ਇੱਥੋਂ ਤਾਂ ਸਿਰਫ ਰੈਫਰ ਹੀ ਕਰਦੇ ਸੀਗੇ, ਜਾਂ ਸੁਨਾਮ ਨੂੰ ਜਾਂ ਰਜਿੰਦਰਾ ਹਸਪਤਾਲ ਪਟਿਆਲੇ ਨੂੰ, ਰੈਫਰ ਸੈਂਟਰ ਹੀ ਬਣ ਗਿਆ ਸੀਗਾ। ਸੋ ਇੱਥੇ ਪ੍ਰੋਪਰ ਇਲਾਜ ਹੋਊਗਾ, ਸਾਰੀਆਂ ਫੈਸਿਲਿਟੀਆਂ ਮਿਲਣਗੀਆਂ, ਟੈਸਟ ਹੋਣਗੇ, ਮਸ਼ੀਨਾਂ ਦੇਵਾਂਗੇ। ਔਰ ਮੈਂ ਹਸਪੀਟਲ ਦੇ ਸਟਾਫ ਨੂੰ ਵੀ ਪੁੱਛਿਆ, ਮੈਡਮ ਡੈਂਟਿਸਟ ਉਹ ਆਪ ਕੋਲੇ ਖੜ੍ਹ ਕੇ ਆਪਣੇ ਆਪਣਾ ਕਲੀਨਿਕ ਤਿਆਰ ਕਰਾ ਰਹੇ ਨੇ, ਕਿਉਂਕਿ ਬਹੁਤ ਸਾਰੀਆਂ ਟੈਕਨੀਕਲੀ ਗੱਲਾਂ ਹੁੰਦੀਆਂ ਨੇ, ਪਾਈਪਾਂ ਜਿਹੜੀਆਂ ਨੇ ਉਹ ਕੰਧਾਂ ਦੇ ਵਿੱਚ ਦੀ ਜਾਂਦੀਆਂ ਨੇ, ਉਹ ਜੇ ਹੁਣ ਕਰਵਾ ਲੈਣਗੇ ਤਾਂ ਫਿਰ ਬਾਅਦ ਦੇ ਵਿੱਚ ਕੋਈ ਤੋੜ ਫੋੜ ਦਾ ਚਾਂਸ ਨਹੀਂ ਰਹਿੰਦਾ। ਸੋ ਡੀ ਸੀ ਸਾਹਿਬ ਨੇ ਵੀ ਦੱਸਿਆ ਕਿ ਬਿਲਕੁਲ ਟਾਈਮ ਤੇ ਜਿਹੜਾ ਇਹ ਪ੍ਰੋਜੈਕਟ, ਕਿਉਂਕਿ ਢਾਂਚਾ ਖੜ੍ਹਾ ਹੋ ਗਿਆ, ਹੁਣ ਫਿਨਿਸ਼ਿੰਗ ਚੱਲ ਰਹੀ ਹੈ। ਮੇਰਾ ਆਪਣਾ ਇਲਾਕਾ ਹੈ, ਮਾਰਚ ਦੇ ਅੱਧ ਦੇ ਵਿੱਚ ਸੰਤ ਬਾਬਾ ਅਤਰ ਸਿੰਘ ਜੀ ਯਾਦਗਾਰੀ ਮੇਲਾ ਵੀ ਹੁੰਦਾ। ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਕੋਈ ਦਿੱਕਤ ਦਾ ਸਾਹਮਣਾ ਜਿਹੜਾ ਨਾ ਆਵੇ, ਇਹ ਕੋਸ਼ਿਸ਼ ਰਹੂਗੀ।